ਅਦਗਾ ਘਰ ਦੀ ਦਾ ਬਈ ਹੱਥ ਨੇ ਪੀਆ ਕਰੂ, ਦੋ ਆਂਡੇ ਖਾਇਆ ਕਰੂ, ਵੀਹ ਮਣ ਕਣਕ ਲਊ।
ਹਾਂ, ਵੀਹ ਮਣ ਕਣਕ ਕਿੱਥੋਂ ਖਾ ਜਾਏਗਾ ਤੂੰ?
ਤੇ
ਨਾਲੇ ਕਹਿੰਦਾ ਮੈਂ ਰੋਟੀਆਂ ਲੈ ਕੇ ਜਾਇਆ ਕਰੋ।
ਰੋਟੀ ਤਾਂ ਸਾਡੇ ਘਰੋਂ ਜਾਊ, ਤੂੰ ਕਣਕ
ਫਿਰ ਮੈਂ ਜਵਾਕ ਫਿਰ ਮੈਂ ਗੁਰਦੁਆਰੇ ਛੱਡੂਗਾ ਕਰੋ, ਤੁਹਾਡੇ ਨਾਲ ਤੁਹਾਡੂ ਹੀ ਲੈ ਕੇ ਜਾਊਂ। ਨੀਰਾ ਬਈ ਮੈਂ ਪਾਉਂਦਾ ਨੀ, ਮੇਰੇ ਹੱਥ ਖਰਾਬ ਹੋ ਜਾਣਗੇ।
ਲੈ ਤੂੰ ਨੌ ਬਾਲ ਸਲਾਈ ਆ
ਤੇ ਫਿਰ
ਚੂਰੀ ਕੁੱਟ ਕੇ ਲਿਆ ਦਿਆ ਕਰੋ ਮੈਨੂੰ ਤਾਂ।
ਚੋਰੀ ਨੂੰ ਤੂੰ ਦੱਸ ਇੱਥੇ ਤੂੰ
ਉੱਥੇ ਤੇ ਤੂੰ ਕਿਰੇਡਾਂ ਪਾਉਣੀਆਂ ਸੀ ਉੱਥੇ ਚੂਰੀ।
ਲਾ ਦੇ ਬਾਹਰ ਜਾ ਕਤੀੜ ਕਤੂੜ ਜੇ ਆ ਜਾਂਦੇ ਆ। ਉਹ ਬੈਠਾ ਸਾਡੇ ਵਾਲਾ, ਉੱਥੇ ਹੀ ਬੈਠਾ ਰਹਿੰਦਾ ਜਿੱਥੇ ਬੈਠ ਜੇ। ਕਿਵੇਂ ਐ?
ਠੀਕ ਹੈ,
ਜੱਬ ਜਾਂ ਨਿਮੇੜਿਆ ਪਰ ਆ ਬੰਦਾ ਪੁੱਛ ਕੇ ਆਇਆ, ਪੱਕਾ ਹੀ ਮਿਲ ਗਿਆ।
ਮਿਲ ਗਿਆ ਪੱਕਾ ਹੀ?
ਮਹਾ ਸੀਰੀ ਰੱਖ ਲਾਂਗੇ।
ਕਿਹੜਾ ਰਲ ਗਿਆ?
ਉਹ ਜੋਗਿੰਦਰ ਨੂੰ ਪੁੱਛ ਕੇ ਆਇਆ,
ਚੱਲ ਵੇਖ ਲਾ ਫਿਰ ਤੂੰ, ਤੈਨੂੰ ਪਤਾ ਹੀ ਹੋਊ ਕਿਵੇਂ ਬੰਦਾ
ਉਹ ਕਹਿੰਦਾ ਮੈਂ ਸ਼ਰਤਾਂ ਹੀ ਆ ਕੁਛ ਆਉਂਗਾ ਘਰੇ।
ਕਹਿੰਦਾ।
ਹੋਰ ਨਾ ਦਾ ਕੰਮ ਤਾਂ ਇੱਥੋਂ ਦਾ, ਤੂੰ ਤਾਂ ਕਰਦਾ ਹੀ ਨਹੀਂ, ਮੇਰੇ ਊਂ ਗੋਡੇ ਜੇ ਦੁਖਦੇ ਆ।
ਤੇ ਸੱਦ ਲਈ ਫਿਰ। ਉਹ ਮੈਂ ਤਾਂ ਹੁਣ ਮੈਂ ਤਾਂ ਦੱਸੋ ਵੱਡਾ ਪਹਿਲਾਂ ਮੇਰੇ ਪਹਿਲਾਂ ਦੁਖਦੇ ਤੇਰੇ ਤੋਂ।
ਹੋਰ ਆਪਾਂ ਤਾਂ ਦੋਨੇ ਇੱਕੋ ਜਿਹੇ ਹੋ ਗਏ।
ਹੋਰ
ਆ ਗਿਆ ਮੈਨੂੰ ਤਾਂ ਲੱਗਦਾ ਆ ਬੈ।
ਹਾਂ,
ਕਿਵੇਂ ਸਿੰਦੇ?
ਆ ਜਾ ਆ ਜਾ। ਠੀਕ ਆ ਠੀਕ ਆ ਜੋਗਿੰਦਰਾ,
ਹੋਰ ਬੈਠੇ ਜੀ ਬੈਠੇ।
ਬਹਿ ਜਾ ਬਹਿ ਜਾ ਇੱਧਰ,
ਬੜਾ
ਇੱਧਰ ਬਹਿ ਜਾ ਨਾ।
ਵਾਹ ਬਹਿ ਗਿਆ ਗੁਣੀ ਕੁਰਸੀ ਤੇ ਬਹਿ ਗਿਆ।
ਬੜਾ ਟਾਈਮ ਲਾਤਾ।
ਲੈ
ਟਾਈਮ ਫਿਰ ਮੈਂ ਕੰਮ ਵਗ ਗਿਆ ਸੀ ਕੋਈ ਹੋਰ।
ਅੱਛਾ
ਇਹਦਾ ਅੱਜ ਹੀ ਕੁਰਸੀ ਤੇ ਬਹਿ ਕੇ ਆ ਗਿਆ ਕਿ ਕੰਮਾਂ ਦੇ ਕਿਹੜੇ ਲੱਛਣ ਇਹਦੇ।
ਉਹ ਹੋਰ ਚਾ ਗੱਲਾਂ ਹੀ ਖੋਲਣਗੇ ਫਿਰ ਤਾਂ ਕੰਮ ਹੀ ਲਾਉਣਾ ਆਪਾਂ।
ਚੱਲ ਚੰਗਾ ਕਰ ਲਾ ਗੱਲ।
ਹਾਂ ਹਾਂ, ਤੂੰ ਇੱਕ ਸ਼ਰਤਾਂ ਹੀ ਆ ਕਹਿੰਦਾ ਸੀ, ਸ਼ਰਤਾਂ ਹੀ ਆ ਕੁਛ।
ਸਰਤਾਂ ਹੀ ਆ।
ਹੂੰ
ਬਾਣ ਕਿੰਨਾ ਗਲੀ ਬੈਠੋ ਠੇਕੇ ਤੇ?
ਬਾਣ ਹੈਗਾ ਆਪਣੇ ਕੋਲੇ ਵੀਹ ਕਿੱਲੇ।
ਬਸ ਹੁਣ ਖੇਤ ਜਾਣ ਦੀ ਲੋੜ ਨਹੀਂ, ਮੈਂ ਕੱਲਾ ਸਾਂਭੂ।
ਅੱਛਾ
ਇੱਕ ਸ਼ਰਤ ਮੇਰੀ ਐ ਐ, ਟੀਫਨ ਮੇਰੇ ਕੋਲ ਤਿੰਨ ਡੱਬਿਆਂ ਵਾਲਾ।
ਹਾਂ,
ਠੀਕ ਹੈ,
ਅੱਛਾ ਤਿੰਨ ਵਾਲੇ ਹੁੰਦਾ। ਹੂੰ
ਹਾਂ, ਇੱਕ 'ਚ ਤਾਂ ਦਾਲ, ਇੱਕ 'ਚ ਰੋਟੀਆਂ, ਇੱਕ 'ਚ ਬੂੰਦੀ ਦਹੀਂ ਵਾਲੀ।
ਅੱਛਾ ਅੱਛਾ ਬੂੰਦੀ, ਠੀਕ ਹੈ।
ਹਾਂ, ਤੇ ਇੱਕ ਸ਼ਰਤ ਮੇਰੀ ਹੋਰ ਆ ਬਈ,
ਹੂੰ
ਆਦਗਾ ਘਰ ਦੀ ਦਾ ਬਈ ਹੱਥ ਨੇ ਪੀਆ ਕਰੂ, ਦੋ ਆਂਡੇ ਖਾਇਆ ਕਰੂ,
ਅੱਛਾ,
ਤੇ ਠੇਕੇ ਵਾਲੀ ਦਊਂਗੇ ਉਹ ਬੋਤਲ ਦੇ ਦਿਆ ਕਰੋ ਮੈਨੂੰ।
ਫੇਰ ਤਾਂ ਤੂੰ ਕਿਹੜੇ ਪਾਣੀ ਦੀ ਵਾਰੀ ਲਾਏਂਗਾ ਰਾਤ ਨੂੰ?
ਸ਼ਰਤਾਂ ਹੀ ਬਾਹਲੀਆਂ ਹੋਈ ਜਾਂਦੀਆਂ।
ਦੋ ਕੁਛ ਨਹੀਂ ਹੁੰਦਾ, ਖੜ੍ਹ ਜਾ ਦੇਖਦੇ ਹਾਂ। ਦੋ ਤਾਂ ਰਾਤ ਨੂੰ ਆ ਬਾਰੀਆਂ ਆਪਣੀਆਂ, ਇੱਕ ਆ ਦਿਨੇ ਬਾਰੀਆਂ ਤੂੰ ਹੀ ਲਾਉਣੀਆਂ।
ਠੀਕ ਹੈ ਠੀਕ ਹੈ, ਬਾਰੀਆਂ ਮੈਂ ਕੱਲਾ ਲਾਉਂਗਾ। ਕਾ ਸ਼ਰਤ ਇੰਨੀ ਇੱਕ ਹੋਰ ਆ ਮੇਰੀ ਭਾਈ, ਇੱਕ ਦਾ ਮੈਨੂੰ ਮੋਟਰਸਾਈਕਲ ਦਿਓ,
ਹੂੰ ਮੋਟਰਸਾਈਕਲ ਹੈਗਾ ਆਪਣੇ
ਬਸ ਪਾਣੀ ਤੇ ਜਾਇਆ ਕਰੂੰ, ਤੇ ਰਾਤ ਨੂੰ ਮੈਂ ਲੈ ਕੇ ਜਾਇਆ ਕਰੂੰ ਖੇਤ ਟਰੈਕਟਰ ਤੇ।
ਟਰੈਕਟਰ ਤੇ।
ਹਾਂ, ਟਰੈਕਟਰ ਲੈ ਕੇ ਜਾਇਆ ਕਰੂੰ ਪਾਣੀ ਦੇ ਰਾਤ ਨੂੰ।
ਅੱਛਾ ਹੋਰ
ਤੇ ਹੋਰ ਕੀ, ਕੋਈ ਕਈ ਵਾਰ ਕੋਈ ਜਾਨਵਰ ਆ ਗਿਆ, ਮੈਂ ਟਰੈਕਟਰ ਦਵਾ ਲਗਾ ਘਰੇ ਤੇ ਲੈ ਕਰੂ, ਚੜ ਕੇ ਆਇਆ ਕਰੂੰ।
ਚੱਲ ਕੋਈ ਨਹੀਂ, ਉਹ ਤਾਂ ਟਰੈਕਟਰ ਲੈ ਜੀ, ਕੋਈ ਗੱਲ ਨਹੀਂ।
ਫਿਰ ਤੂੰ ਜਾਨਵਰ ਤਾਂ ਆਜੂ, ਨੱਕਾ ਤਾਂ ਪੁੱਤਰ ਕੀ ਬਦਲਿਆ ਕਰੇਗਾ।
ਉਹ ਮੈਂ ਟਰੈਕਟਰ ਦੀਆਂ ਲਾਈਟਾਂ ਲਾ ਲਿਆ ਕਰੂੰ, ਐ ਸਟੀਅਰਿੰਗ ਘੁਮਾ ਕੇ ਸਟਾਰਟ ਕਰਕੇ।
ਪਹਿਲਾਂ ਤੂੰ ਸਾਰੀ ਕਣਕ ਮਿੱਧ ਦੇਂਗਾ ਐਸਾ ਉੱਤੇ ਤਾਂ।
ਹਾਂ, ਐਸਾ ਤੇ ਨਹੀਂ ਲੋਟ ਆਉਣਾ।
ਨੋਕਾਂ ਵਾਲੇ ਜੋੜੇ ਪਾਈ ਫਿਰਦਾ, ਕੰਮ ਵਾਲੇ ਲੱਛਣ ਹੀ ਨੀ ਲੱਗਦੇ ਮੈਨੂੰ।
ਨਹੀਂ ਉਹ
ਇਹ ਤਾਂ ਸਾਰੀ ਕਣਕ ਤੋੜ ਦੂ ਨੋਕਾਂ ਨਾਲ।
ਔਰ ਨੋਕਾਂ 'ਚ ਹੀ ਫਸਾਈ ਫਿਰੇਗਾ ਕਣਕ।
ਤੇ ਦੂਜੀ ਸ਼ਰਤ ਇਹ ਹੈ, ਦੋ ਟਰਾਲੀਆਂ ਛੱਡਣਾ ਦਾ ਲਾਉਂ,
ਅੱਛਾ,
ਵੀਹ ਮਣ ਕਣਕ ਲਊਂ।
ਵੀਹ ਮਣ ਕਣਕ ਕਿੱਥੋਂ ਖਾ ਜਾਏਗਾ ਤੂੰ?
ਤੇ
ਨਾਲੇ ਕਹਿੰਦਾ ਮੈਂ ਟੇ- ਰੋਟੀਆਂ ਲੈ ਕੇ ਜਾਇਆ ਕਰੂੰ।
ਰੋਟੀ ਤਾਂ ਸਾਡੇ ਘਰੋਂ ਜਾਊ, ਤੂੰ ਕਣਕ
ਫਿਰ ਮੈਂ ਜਵਾਕ ਫਿਰ ਮੈਂ ਗੁਰਦੁਆਰੇ ਛੱਡੂਗਾ ਕਰੋ, ਤੁਹਾਡੇ ਨਾਲ ਤੁਹਾਡੂ ਹੀ ਲੈ ਕੇ ਜਾਊਂ।
ਰੋਟੀ ਤਾਂ ਇੱਥੋਂ ਜਾਊ।
ਤੇ ਜਵਾਕ
ਜਵਾਕ ਆ, ਚਲੋ ਉਹਦਾ ਦਸ ਕੁ ਮਣ ਦੇ ਦਿਆਂਗੇ ਤੈਨੂੰ ਕਣਕ।
ਤਾਂ ਦੱਸ ਦੇ ਦਿਓ, ਮੁੱਕ ਗਈ ਵਾ ਫੇਰ ਲੈ ਜੂ।
ਆ ਉਹ ਦੇਖ ਲਾਂਗੇ, ਕੋਈ ਗੱਲ ਨਹੀਂ।
ਹਾਂ, ਉਹ ਤਾਂ ਠੀਕ ਹੈ ਜੀ।
ਹੈਂ,
ਤੇ ਦੋ ਟਰਾਲੀਆਂ ਤੂੜੀ ਦੀਆਂ ਬਈ ਲਊਂਗਾ।
ਪਸ਼ੂ ਵੀ ਰੱਖਦਾ
ਬਸ ਮੈਂ ਐਸਾ ਮੇਰੇ ਕੋਲ ਵਧੀਆ
ਫਿਰ ਤੂੰ ਦਹੀਂ ਤੂੰ ਇੱਥੋਂ ਭਾਲਦਾ।
ਬਈ ਫਿਰ ਕਰੋ ਕੰਮ ਹੀ ਮੈਂ ਤੁਹਾਡੇ ਕਰੂੰਗਾ, ਤੁਹਾਡੇ ਹੀ ਖਾਊਂ।
ਅੱਛਾ ਠੀਕ ਆ, ਚੱਲ ਕੋਈ ਗੱਲ ਨਹੀਂ, ਇਹ ਸ਼ਰਤਾਂ ਮਨਜ਼ੂਰ। ਹੋਰ ਕੋਈ ਸ਼ਰਤ? ਅੱਛਾ, ਤੇ ਫਿਰ ਤੀਜੀ ਸ਼ਰਤ ਕੀ ਹੈ?
ਤੀਜੀ ਸ਼ਰਤ ਇਹ ਹੈ, ਝੋਨਾ ਲਾਉਂਗੇ
ਹੂੰ, ਝੋਨਾ ਤਾਂ ਲਾਵਾਂਗੇ, ਹੋਰ ਹੁਣ ਝੋਨੇ ਵਾਲਾ ਵਾਹਣਾ ਹੈ।
ਝੋਨਾ ਤਾਂ ਲਾਵਾਂਗੇ।
ਤੇ ਕੱਦੂ ਮੈਂ ਕਰੂੰਗਾ, ਬੱਟਾ ਤੂੰ ਪੋਚੀ।
ਅੱਛਾ, ਤੇ ਕੱਦੂ ਤਾਂ ਆਪਣੇ ਵਾਲਾ ਜਵਾਕ ਜਿਹਾ ਵੀ ਕਰ ਦਿੰਦਾ।
ਉਹ ਟਰੈਕਟਰ ਖੋਦਾ ਕਰੂ, ਫਿਰ ਮੈਂ ਇੱਥੋਂ ਕਢਾਊਗਾ ਕਰੂ, ਕੱਦੂ ਹੀ ਮੈਂ ਕਰੂ, ਤੂੰ ਬੱਟਾ ਪੋਚੀ ਸਿੱਧੀਆਂ ਬਸ।
ਪਰ ਜੇ ਵੱਟਾਂ ਹੀ ਅਸੀਂ ਪੋਚਣੀਆਂ,
ਉਹ ਇੱਕ ਕਿਹੜਾ ਉਹ ਕਰਕੇ ਕੱਦੂ ਤੇ ਵੱਟਾਂ ਪੋਚਦੀ, ਕਿੱਡੀ ਗੱਲ ਹੈ।
ਔਰ ਕੱਦੂ ਕਰਦੇ ਕਰੀ ਨਾਲ ਵੱਟਾਂ ਪੋਚ।
ਕਿੱਲੇ ਕਿੱਲੇ ਦੇ ਕਿਆਰੇ ਹੁੰਦੇ ਆ।
ਹੂੰ,
ਮੈਂ ਕਿੱਲੇ ਕੱਦੂ ਦੋ ਵਾਰੀ ਕਰਿਆ ਕਰੂੰ, ਫਿਰ ਮੈਂ ਫੱਤਾ ਦੇ ਬੰਦੇ ਵੀ ਲਿਆ ਕਰੂੰ ਚੜਾ ਕੇ।
ਸਦੇਹਾਂ ਕਰਦਿਆ ਕਰਾਂਗੇ ਕੱਦੂ।
ਇਹ ਤਾਂ ਫਿਰ ਇਕੱਲਾ ਕੱਦੂ ਕਰੂਗਾ ਤਾਂ।
ਹਾਂ, ਮੈਂ ਤਾਂ ਆਪਣਾ ਕੱਦੂ ਕਰੂ, ਮੈਨੂੰ ਤਾਂ ਐਂ ਲੱਗੀ ਜਾਂਦਾ ਜਿਹੜੇ ਹਿਸਾਬ ਨਾਲ।
ਮੈਨੂੰ ਤਾਂ ਆਪ ਲੱਗਦਾ ਫਿਰ ਸਾਡੇ ਦਾ ਗੋਡੇ ਅੱਗੇ ਨਹੀਂ ਕੰਮ ਕਰਦੇ, ਪਾਣੀ 'ਚ ਤੁਰੀ ਖੜੇ ਆ।
ਜੇ ਵਿੱਚ ਮੈਂ ਕਦੇ ਐਂ ਤਾਂ ਊਂ ਨਾ ਫਿਰ ਜਾਣ ਚੂਲ ਕੇ ਜੇ ਜਮਾਂ ਹੀ।
ਇਹਦਾ ਤਾਂ ਲੈ ਜਾਂਦਾ ਗੋਡਾ ਇੱਕ।
ਤੇ ਸਰਪੇ ਆਪਾਂ ਕਰਿਆ ਕਰਾਂਗੇ, ਮੈਂ ਖਿੱਚਿਆ ਕਰੂ ਪੈਪ, ਝੋਨੇ 'ਚ ਵੜਨਾ ਤੁਸੀਂ।
ਹੂੰ, ਅੱਛਾ,
ਮੈਂ ਕਿਹਾ ਲੱਤਾਂ ਹਿੱਲੀਆਂ ਜਾਂਦੀਆਂ।
ਢੋਲੀ ਨਾਲ ਹੀ ਕਰਦਿਆ ਕਰਾਂਗੇ ਆਪਾਂ।
ਬੜਾ ਯਾਰ ਇਹਦੇ ਸ਼ਰਤਾਂ ਹੀ ਵਾਲੀਆਂ।
ਬਾਹਰ ਕਹਿੰਦਾ ਮੋਦੀ ਵਾਲਾ ਕੰਮ ਹੋਇਆ ਪਿਆ ਇਹਦਾ ਤਾਂ।
ਔਰ ਇਹਦਾ ਕੀ ਕਰਕੇ ਇਹਦਾ ਤੇ ਪੈਸੇ ਕਿੰਨੇ ਕੁ ਲਏਗਾ?
ਹੋਰ
ਪੈਸੇ ਦੇ ਡੂਢ ਕੁ ਲੱਖ।
ਡੂਢ ਲੱਖ?
ਡੂਢ ਕੁ।
ਡੂਢ ਕੀ ਦੱਸਦਾ ਲੈ,
ਹਾਂ, ਜਿਵੇਂ ਡੂਢ ਕੁ ਰੁਪਈਆ ਹੁੰਦਾ।
ਜਿਵੇਂ ਕੋਈ ਊਂ ਹੀ ਚੱਕ ਕੇ ਦੇਣੇ ਹੁੰਦੇ ਆ।
ਪੰਜਾਹ ਹਜ਼ਾਰ ਮੈਨੂੰ ਅੱਜ ਦੇ ਦਿਓ, ਦੂਜੇ ਮੈਂ
ਰੁਪਿਆ ਤੈਨੂੰ ਤੂੰ ਹੈਗਾ ਸੱਠ ਕਾਲਾ ਬੂਟਾ, ਫਿਰ ਇਹਦਾ ਸੱਠ ਹਜ਼ਾਰ ਰੁਪਏ ਵਾਲਾ।
ਹੈ ਤਾਂ ਸੱਠ ਵਾਲਾ, ਫਿਰ ਐਂ ਤਾਂ ਬਾਹਲਾ ਮਹਿੰਗਾ ਪੈ ਜੂ। ਪਹਿਲਾਂ ਤਾਂ ਹੁਣ ਕੱਟਾ ਤਾਂ ਕੁੱਟਦਾ ਲਿਆਉਣਾ ਪਊ ਇਹਦੇ ਵਾਸਤੇ, ਢੋਲ ਪਾਉਣਾ ਪਊ ਘੱਟੋ ਘੱਟ। ਪੰਜ ਚਾਰ ਮੁਰਗੀਆਂ ਚਾਹੀਦੀਆਂ, ਆਂਡਾ ਰੋਜ਼ ਭਾਲਦਾ।
ਤੇ ਫਿਰ ਫਿਰ ਐ ਨਹੀਂ ਪਤਾ ਕੋਈ ਚੁਗਲੀ ਕਰਦੇ ਫੜਾ ਦੂ।
ਹੋਰ ਹਾਂ, ਫਿਰ ਦਸ ਦੋ ਤਿੰਨ ਹਜ਼ਾਰ ਦੀ ਬੂੰਦੀ ਹੋ ਜਾ ਕੋਈ ਮਹੀਨੇ ਦੀ।
ਹੂੰ,
ਇਹ ਕਹਿੰਦਾ ਮੈਂ ਨੀਰਾ ਨਹੀਂ ਪਾਉਂਦਾ।
ਹਜੇ ਖੀਰਾ ਭਾਲੂ ਇਹਦਾ, ਐ ਨਹੀਂ ਪਤਾ ਖੀਰਾ ਕਹਦੇ ਬਿੰਦਕ ਨੂੰ।
ਹੋ ਸਕਦਾ ਹੈ ਫਿਰ ਉਹ ਵੀ ਬੱਲਾਂ ਲਵਾ ਇਸੇ ਤੋਂ ਲਵਾਵਾਂਗੇ ਆਪਾਂ ਤਾਂ ਫਿਰ।
ਔਰ ਇਹ ਕਿਹੜੇ ਲਾਊ ਬੱਲੇ, ਮੈਨੂੰ ਤਾਂ ਲੱਗਦਾ
ਇਹ ਪੁੱਛ ਤਾਂ ਲੈ, ਨੀਰਾ ਨੂਰਾ ਪਾ ਦਿਆ ਕਰੂ।
ਤੜਕੇ ਨੀਰਾ ਟਾਈਮ ਨਾ ਪਾ ਦਿਆ ਕਰੀ ਆ ਕੇ।
ਨੀਰਾ ਬਈ ਮੈਂ ਪਾਉਂਦਾ ਨੀ, ਮੇਰੇ ਹੱਥ ਖਰਾਬ ਹੋ ਜਾਣਗੇ।
ਲੈ ਤੂੰ ਨੌ ਬਾਲ ਲਾਈ ਆ
ਤੇ ਫਿਰ ਤੇ ਫਿਰ ਬੂੰਦੀ ਕਾਹਦੀ ਬਣੂ?
ਫਿਰ ਮੈਂ ਕੱਲੀ ਦੁੱਧ ਵਾਲੀ ਨੂੰ ਪਾ ਦਿਆ ਕਰੂੰ, ਮੈਂ ਇਹਨੂੰ ਇੱਕ ਨੂੰ ਪਾ ਦਿਆ ਕਰੂੰ।
ਤੇ ਦੂਜੀਆਂ ਦੂਜੀਆਂ ਕਿੱਥੇ ਛੱਡ ਆਈ ਏ?
ਦੂਜਿਆਂ ਦਾ ਤੁਸੀਂ ਤੁਸੀਂ ਪਾਇਆ ਕਰੋ।
ਤੇ ਫੇਰ ਤਾਂ ਉਹੀ ਗੱਲ
ਲੈ
ਫਿਰ ਮੈਂ ਤੋਂ ਖੇਤ ਦਾ ਕੰਮ ਨਹੀਂ ਹੋਣਾ, ਫਿਰ ਤੁਸੀਂ ਤਾਂ ਮੈਨੂੰ ਪਸ਼ੂਆਂ ਦੀ ਤੋਰੀ
ਰਹਿ ਗਈ ਲੈ।
ਵੀ ਇੱਕ ਤੋਕੜਾਂ ਜਾਂ ਤੁਸੀਂ ਸਾਂਭ ਲਓ ਲੈ।
ਫਿਰਿਆ ਕਰੋਗੇ।
ਓਹੋ, ਕਿਵੇਂ ਕਰਕੇ ਬੂਟਾ ਉਲਝ ਗਿਆ ਕੰਮ।
ਤੂੰ ਦੇਖ ਹੁਣ ਕਿਵੇਂ ਕਰਨਾ।
ਚੱਲ ਤੂੰ ਨੀਰਾ ਨਾ ਪਾਈ, ਸੱਠ ਹਜ਼ਾਰ ਰੁਪਇਆ ਦੇ ਦੇ।
ਹਾਂ, ਤਾਂ ਮੈਨੂੰ ਦੇ ਦਿਓ ਸੱਠ ਹਜ਼ਾਰ ਦੇ ਦਿਓ।
ਹਾਂ।
ਤੇ ਲਊਂਗਾ ਮੈਂ ਦੋ ਕਿਸ਼ਤਾਂ 'ਚ ਬਈ।
ਅੱਛਾ।
ਤੇ ਐ- ਐਤਵਾਰ ਨੂੰ ਮੈਂ ਆਉਂਦਾ ਨਹੀਂ। ਆਇਆ ਉਹ ਛੁੱਟੀ ਛੁੱਟੀ ਹੈ।
ਕਿਉਂ ਐਤਵਾਰ ਨੂੰ ਕੀ ਦ- ਕਾਲਜ ਆਉਣਾ ਤੂੰ?
ਇਹ ਸਰਕਾਰੀ ਛੁੱਟੀ ਤਾਂ ਹੁੰਦੀ ਨਹੀਂ ਨਾ ਤਾਂ ਕੋਈ।
ਹੂੰ।
ਸਰਕਾਰੀ ਛੁੱਟੀ ਤਾਂ ਨਹੀਂ ਹੁੰਦੀ ਇਹ ਚ ਕੋਈ ਇਹ ਬੰਦੇ ਚ।
ਇਹ ਤਾਂ ਕੋਈ ਸਰਕਾਰੀ ਨਹੀਂ, ਇਹਦਾ ਐਤਵਾਰ ਨੂੰ ਤਾਂ ਬਾਰੀ ਹੈ ਰਾਤ ਨੂੰ,
ਤੇ ਫਿਰ ਰਾਤ ਨੂੰ ਲਾ ਦਿਆ ਕਰੂੰਗਾ, ਦਿਨੇ ਨਹੀਂ ਆਉਂਦਾ ਫਿਰ ਮੈਂ।
ਤੇ ਦਿਨੇ ਕੰਮ ਨਹੀਂ ਕਰਨਾ।
ਫਿਰ ਮੈਂ ਤਾਸ਼ ਖੇਡਿਆ ਕਰੂੰਗਾ ਐਤਵਾਰ ਨੂੰ, ਛੁੱਟੀ ਮਨਾਇਆ ਕਰੂੰ ਆਪਦੀ।
ਲੈ ਜਾ, ਡਿਮਾਂਡੇ ਵਾਲੀਆਂ ਬੂਟਿਆਂ,
ਤੇ ਤਾਸ਼ ਖੇਡਣ ਫਿਰ ਐਂ ਫਿਰ ਫਿਰ ਕੰਮ ਇਹ ਤਾਂ ਫਿਰ ਅਸੀਂ ਕਿਵੇਂ ਕਰਾਂਗੇ? ਤਾਸ਼ ਖੇਡਣ ਲੱਗ ਗਿਆ ਤੂੰ।
ਇਹ ਤਾਂ ਕੰਮ ਗਲਤ ਹੈ।
ਖੇਤ ਖੇਡ ਲਿਆ ਕਰੀ ਦੁਪਹਿਰੇ, ਦੁਪਹਿਰੇ ਖੇਡ ਲਿਆ ਕਰੀ,
ਹੈਂ?
ਤਾਸ ਆ ਸਾਡੇ ਵਾਲਾ ਬਥੇਰੀ ਖੇਡਦਾ, ਇਹਦੇ ਨਾਲ ਖੇਡ ਲਿਆ ਕਰ।
ਨਾ ਫੇਕ
ਉੱਥੇ ਖੇਡ ਲਿਆ ਕਰੀ ਦੁਪਹਿਰੇ।
ਕਿਲੋ ਮੈਂ ਕੰਮ ਤੇ ਲੱਗਾ, ਮੁੜ ਕੇ ਮੈਂ ਪਾਣੀ ਪੀਣ ਵੀ ਨਹੀਂ ਆਉਂਦਾ ਕੋਲ ਤੁਹਾਡੇ।
ਅੱਛਾ।
ਚਲੋ ਮੈਂ ਕੰਮ ਤੇ ਲੱਗ ਗਿਆ।
ਅੱਛਾ।
ਤੇ ਬੈਟਰੀ ਚਾਹੀਦੀ ਮੈਨੂੰ, ਕਦੋਂ ਮੈਂ ਰਾਤ ਨੂੰ ਪਾਣੀ ਲਾਉਣਾ, ਕਿਹੜੀ ਸਿਰ ਤੇ ਨਹੀਂ ਬੰਨ੍ਹਦੇ ਹੁੰਦੇ, ਉਹ ਬੈਟਰੀ ਚਾਹੀਦੀ ਮੈਨੂੰ।
ਅੱਛਾ, ਤੂੰ ਨਾ ਸਿਰ ਮਾਰੀ ਕਾਸੇ ਨਾ ਦਰਖਤ ਨਾ ਕਿਤੇ ਇੱਥੇ ਕਿਤੇ ਥੱਲੇ ਦਿਸੇ ਨਾ।
ਨਾ ਮੈਂ ਸਿੱਧਾ ਚੱਕੂਆ, ਮੇਰੇ ਕੋਲ ਸੀਗੀ ਪਹਿਲਾਂ।
ਅੱਛਾ,
ਬਾਹਲੀਆਂ ਡਿਮਾਂਡਾਂ ਬਾਹਲੀਆਂ, ਬੜਾ
ਹੂੰ।
ਹੁਣ ਉਹ ਕਿੱਥੋਂ ਭਾਲ ਕੇ ਲਿਆਵਾਂਗੇ, ਕਿੱਥੋਂ ਭਾਲ ਕੇ ਲਿਆਵਾਂਗੇ ਲੈ ਸਿਰ ਵਾਲੀ ਬੈਟਰੀ?
ਚੰਦਰਾ ਬੰਦਾ ਹੈ। ਇਹਦਾ ਐ ਨਹੀਂ ਪਤਾ ਮਿਰਜ਼ੇ ਨੂੰ ਟੱਪ ਜੇ ਉਧਰ ਲਾਈਟ ਜੀ ਲਾ ਕੇ।
ਆਪਾਂ ਤਾਂ ਚਾਈਨਾ ਤੋਂ ਤਾਂ ਪਹਿਲਾਂ ਬੈਟਰੀ ਮੰਗਾਉਣੀ ਪਊ।
ਉਹੀ ਤਾਂ ਗੱਲ ਹੈ, ਦੋ ਹਜ਼ਾਰ ਦੀ ਤਾਂ ਉਹ ਆਊ।
ਤੇ ਮੈਂ ਗਰਮ ਜੱਗ ਚ- ਉਹ ਚ ਚਾਹ ਨਹੀਂ ਪੀਂਦਾ।
ਹਾਂ। ਅੱਛਾ।
ਚਾਹ ਹੋਵੇ ਡੋਲ ਨਹੀਂ ਜਾ, ਕਿਉਂ ਜੱਗ ਵਾਲੀ ਚਾਹ ਤੇ ਭਾਫ ਬਣ ਜਾਂਦੀ ਆ, ਮੈਨੂੰ ਬੱਤ ਆਉਂਦੇ ਆ।
ਬੱਤ ਤਾਂ ਤੂੰ ਸਾਨੂੰ ਲਾਏਂਗਾ ਨਾ ਸਾਨੂੰ।
ਹਾਂ, ਹਜ਼ਾਰ ਰੁਪਏ ਦੇ ਬੱਤ ਸਾਨੂੰ ਲਵਾਏਗਾ, ਘੱਟੋ ਘੱਟ ਹਜ਼ਾਰ ਦੋ ਹਜ਼ਾਰ ਦਾ ਥਰਮੋਸ਼ ਆਊ ਸਟੀਲ ਦਾ।
ਉਹੀ ਤਾਂ ਗੱਲ ਹੈ। ਇਹ
ਤੇ ਦੁਪਹਿਰੇ ਤੱਤੀਆਂ ਰੋਟੀਆਂ।
ਲੈ ਇੱਕ ਡੱਬਾ ਹੋਰ ਲੈ ਲਾ ਸਟੀਲ ਦਾ।
ਇਹ ਇਹ ਦਾੜੀ ਨਾਲੋਂ ਮੁੱਛਾਂ ਵਧ ਗਈਆਂ, ਉਹ ਗੱਲ ਹੋ ਗਈ।
ਉਹ ਤਾਂ ਵਧੀ ਜਾਂਦੀਆਂ।
ਇਹ ਤਾਂ ਬਾਹਲਾ ਕੰਮ ਖਰਾਬ ਹੈ।
ਤੇ ਮੈਂ ਘਰ ਬਈ ਜਦੋਂ ਜੇਠ ਦੇ ਮਹੀਨੇ ਝੋਨਾ ਲਾਵਾਂ, ਕੱਦੂ ਦੀ ਦਾਲ ਨਹੀਂ ਮੈਂ ਖਾਂਦਾ।
ਅੱਛਾ, ਸਾਗ ਮਲਾਂ ਦੀ ਖਾਲੀ
ਹਾਂ, ਜਾਂ ਕੱਦੂ ਦੀ ਦਾਲ ਚ ਚੂਰੀ ਚੂਰੀ ਕੁੱਟ ਕੇ ਲਿਆ ਦਿਆ ਕਰੋ ਮੈਨੂੰ ਤਾਂ।
ਚੋਰੀ ਨੂੰ ਤੂੰ ਦੱਸ ਇੱਥੇ ਤੂੰ।
ਉੱਥੇ ਤੇ ਤੂੰ ਕਿਰੇਡਾਂ ਪਾਉਣੀਆਂ ਸੀ ਉੱਥੇ ਚੂਰੀ ਖਾ ਕੇ।
ਔਰ
ਤੇ ਰੇਡੇ ਹੀ ਪੈਣਗੇ ਕਰੋ, ਮੈਂ ਬੱਟਾਂ ਤਕੜੀਆਂ ਪਾਉਂਗਾ, ਟਰੈਕਟਰ ਤੇ ਵੀ ਜ਼ੋਰ ਲੱਗੂ ਮੇਰਾ ਵਾਹੁੰਦੇ ਦੇ।
ਉਹ ਪ੍ਰੈਸ਼ਰ ਵਾਲਾ ਟਰੈਕਟਰ ਆ, ਉਹ ਤਾਂ ਊਈਂ ਮੁੜ ਜਾਂਦਾ ਉਂਗਲ ਨਾਲ।
ਉਹਦਾ ਪ੍ਰੈਸ਼ਰ ਵਾਲਾ ਲਿਆ ਮੁੰਡੇ ਨੇ ਲੜ ਕੇ ਪੂਰਾ, ਉਹ ਬਹੁਤ ਵਧੀਆ ਟਰੈਕਟਰ ਹੈ।
ਹਾਂ ਤੇ ਠੀਕ ਹੈ।
ਐਂ ਮੁੜਦਾ ਉਂਗਲ ਤੇ, ਜ਼ੋਰ ਵਾਲਾ ਕੰਮ ਹੈ ਨਹੀਂ ਹੁਣ।
ਇੱਕ ਮੈਂ ਗਰਮੀ ਦੇ ਮਹੀਨੇ ਗਰਮੀ ਹੁੰਦੀ ਹੈ, ਨਿੰਬੂ ਵਾਲਾ ਪਾਣੀ ਤਾਂ ਫਿਰ ਤੁਸੀਂ ਕਿਹੜਾ ਫੜਾਉਂਗੇ ਖੇਤ?
ਹਾਂ। ਅੱਛਾ,
ਮੈਨੂੰ ਗੋਲੀ ਵਾਲਾ ਬੱਤਾ ਫੜਾਇਆ ਕਰੋ।
ਫਿਰ ਤੂੰ ਐਂ ਕਰ, ਇੱਥੇ ਆਪਣਾ ਢਾਬਾ ਹੈ, ਹਾਂ ਉਹ ਤੇ ਗੱਲ ਕਰਾ ਦਿੰਨੇ, ਫਿਰ ਉੱਥੋਂ ਲੈ ਜਾ ਕਰੀ।
ਹਾਂ ਹੈਗਾ ਸੜਕ ਤੇ। ਬੱਕਰਾ ਦਿਓ।
ਲੈ ਹੈ ਵੇਖ।
ਲੈ ਗੱਲ ਆਇਆ ਬਈ, ਮੈਂ ਜਾਣਾ ਰਿਸ਼ਤੇਦਾਰ ਚ ਵਿਆਹ,
ਅੱਛਾ। ਅੱਛਾ,
ਤੇ ਇੱਕ ਤਾਂ ਮੈਨੂੰ ਗੱਡੀ ਦੇ ਦਿਓ।
ਅੱਛਾ।
ਗੱਡੀ ਆਉਂਦੀ ਹੈ?
ਹਾਂ ਗੱਡੀ ਆਉਂਦੀ ਹੈ।
ਅੱਛਾ,
ਤੇ ਤੇਲ ਦੀ ਟੈਂਕੀ ਭਰ ਦਿਓ।
ਲੈ
ਹਾਂ ਵੇਖੋ ਪੰਜ ਹਜ਼ਾਰ ਦੀ ਟੈਂਕੀ ਭਰੂ, ਪੰਪ ਵਾਲੇ ਨਾਲ ਗੱਲ ਕਰਾ ਦਿਓ ਲੈ।
ਲੈ, ਇਹ ਤਾਂ ਛਿੰਦੇ ਫਿਰ ਉਹ ਗੱਲ ਹੋ ਗਈ ਯਾਰ। ਇਹ ਤਾਂ ਆਪਾਂ ਲਾਇਆ ਨਹੀਂ, ਇਹ ਤਾਂ ਆਪਾਂ ਗੋਦ ਪਾ ਲਿਆ।